ਇਹ ਜਿਹੜਾ ਤੁਸੀਂ ਦੇਖ ਰਹੇ ਹੋ, ਇਹਨੂੰ ਟਰੈਲ ਸਿਸਟਮ ਕਹਿੰਦੇ ਆ। ਆਮ ਜਿਵੇਂ ਪਹਿਲਾਂ ਚੱਲਦਾ ਸੀ, ਉਹਨੂੰ ਰਿੰਗ ਸਿਸਟਮ ਕਹਿੰਦੇ ਸੀ। ਰਿੰਗ ਸਿਸਟਮ 'ਚ ਤਕਰੀਬਨ 1200 ਬੂਟਾ ਪੈਂਦਾ ਸੀ। ਇਹ ਸਮਝ ਲਓ ਵੀ 5000 ਦੇ ਕਰੀਬ ਸਾਡਾ ਬੂਟਾ ਏਕੜ 'ਚ ਪੈ ਜਾਂਦਾ, ਜਿਹਦੇ ਨਾਲ ਸਾਡੀ ਝਾੜ ਜ਼ਿਆਦਾ ਹੋ ਜਾਂਦਾ ਗਾ।
ਸਾਂਭ ਸੰਭਾਲ ਕਿਵੇਂ ਕਰਨੀ ਪੈਂਦੀ ਹੈ? ਜਿਵੇਂ ਦੂਸਰੀਆਂ ਖੇਤੀ ਕਰਦੇ ਹੋ ਤੁਸੀਂ, ਕਿੰਨੂ ਕਰਦੇ ਹੋ, ਕਾਫੀ ਨੌਲੇਜ ਹੁੰਦੀ ਹੈਗੀ ਹੈ, ਪਰ ਇਹਦੀ ਨੌਲੇਜ ਨਹੀਂ ਹੈਗੀ। ਦੂਜੀ ਕਟਾਈ ਦਾ ਵੀ ਹੋ ਜਾਂਦਾ ਵੀ ਕਿਵੇਂ ਇਹਦਾ ਫਲ ਦੀ ਕਟਾਈ ਕਰਨੀ ਹੈ, ਕਿਵੇਂ ਵੇਚਣਾ ਹੈਗਾ।
ਦੇਖੋ, ਇਸ ਵਾਰ ਤਾਂ ਸਾਡਾ ਤਕਰੀਬਨ ਮੈਂ ਕਹੂੰਗਾ 40 ਕੁ ਕੁਆਂਟਲ ਏਕੜ ਦਾ ਝਾੜ ਹੋਏਗਾ, 40-45 ਕੁਆਂਟਲ। ਤੇ ਉਹਦੇ ਅਗਲੇ ਸਾਲ ਜਿਹੜਾ ਹੈਗਾ, ਜਿਸ ਤਰ੍ਹਾਂ ਹੁਣ ਜੇ ਤੁਸੀਂ ਦਿੰਦੇ ਵੀ ਪੂਰਾ ਭਰ ਗਿਆ ਇਹ, ਅਗਲੇ ਸਾਲ 100 ਕੁਆਂਟਲ ਪਲੱਸ ਇਹਦਾ ਝਾੜ ਹੋਏਗਾ ਜੀ। ਜਿਹੜੀ ਡਰੈਗਨ ਫਰੂਟ ਦੀ ਕਹਿ ਲਓ ਵੀ ਜੜ ਆ ਗਈ, ਇਹ 6 ਇੰਚ ਡੂੰਘੀ ਜਾਂਦੀ ਆ ਤੇ 6 ਇੰਚ ਪਾਸੇ, ਜਾਣੀ ਬੈੱਡ ਬੈੱਡ 'ਚ ਹੀ ਰਹਿੰਦੀ ਆ, ਜਿਹਦਾ ਕੰਪੀਟੀਸ਼ਨ ਕਿੰਨੂ ਨਾਲ ਨਹੀਂ ਹੁੰਦਾ। ਬਾਕੀ ਜੋ ਕਿੰਨੂ ਦੀ ਰਿਕੁਆਇਰਮੈਂਟ ਆ, ਅਸੀਂ ਥਰੂ ਡ੍ਰਿਪ ਸਾਰੀ ਉਹਦੀ ਉੱਥੇ ਪੂਰੀ ਕਰਦੇ ਹਾਂ ਤੇ ਇੱਧਰ ਪੂਰੀ ਕਰਦੇ ਹਾਂ। ਜਾਣੀ ਜਿਹੜੀ ਇਕਨੋਮਿਕਸ ਲੈ ਕੇ ਚੱਲਦਾ ਵੀ ਇਹਦਾ ਏਕੜ ਦਾ 100 ਕੁਆਂਟਲ ਝਾੜ ਤੇ ਜੇ 100 ਰੁਪਏ ਵੀ ਸਾਡਾ ਵਿਕ ਜਾਏਗਾ ਤਾਂ ਵੀ ਇਹ 10 ਲੱਖ ਰੁਪਏ ਦਾ ਏਕੜ ਚੋਂ, ਜਾਣੀ ਪ੍ਰੈਕਟੀਕਲੀ ਮੈਂ ਦੱਸ ਸਕਦਾ ਵੀ ਹੋ ਸਕਦਾ।
ਕਿਸੇ ਸਮੇਂ 'ਚ ਗਾਣਾ ਆਇਆ ਸੀ, ਤੇਰੀ ਘਰੇ ਕੈਨੇਡਾ ਡੂੰਘਾ ਪਾ ਲੈ ਹਲ ਵੇ। ਅਜਿਹਾ ਹੀ ਕੁਛ ਸਰਦਾਰ ਸੁਖਪਾਲ ਸਿੰਘ ਭੁੱਲਰ ਨੇ, ਜਿਹੜੇ ਮੌੜ ਨਾਲ ਸੰਬੰਧਿਤ ਨੇ, ਉਹ ਵੀ ਕਰ ਰਹੇ ਨੇ। ਆਪਦਾ ਡੂੰਘਾ ਉਹਨੇ ਹਲ ਪਾਇਆ, ਆਪਣੇ ਇੱਕ ਕਿੰਨੂਆਂ ਦੇ ਖੇਤ 'ਚ ਡਰੈਗਨ ਦੀ ਖੇਤੀ ਵੀ ਸ਼ੁਰੂ ਕੀਤੀ ਹੈ। ਤਸਵੀਰਾਂ ਤੁਹਾਨੂੰ ਦਿਖਾ ਦਈਏ, ਡਰੈਗਨ ਦੀ ਖੇਤੀ ਹੈ ਜਿਹੜੀ ਕਿੰਨੂ ਦੇ ਬਾਗ ਦੇ ਨਾਲ ਨਾਲ ਉਹਨਾਂ ਨੇ ਸ਼ੁਰੂ ਕੀਤੀ ਹੈ, ਸਫਲਤਾਪੂਰਵਕ ਚੱਲ ਰਹੀ ਹੈ। ਚੰਗਾ ਮੁਨਾਫਾ ਵੀ ਕਮਾ ਰਹੇ ਨੇ, ਖਰਚਾ ਵੀ ਭਾਵੇਂ ਚੰਗਾ ਚੌਖਾ ਕੀਤਾ ਤੇ ਉਸ ਤੋਂ ਬਾਅਦ ਚੰਗਾ ਮੁਨਾਫਾ ਜਿਹੜਾ ਉਹ ਵੀ ਕਮਾ ਰਹੇ ਨੇ। ਤੇ ਸੋਚ ਹੈ ਜਿਹੜੀ ਉੱਚੀ ਰੱਖਦੇ ਨੇ ਕਿ ਇੱਕ ਏਕੜ ਚੋਂ 8 ਤੋਂ 10 ਲੱਖ ਰੁਪਈਆ ਜਿਹੜੀ ਆਮਦਨ ਹੈ ਕਿਸਾਨ ਨੂੰ ਸਾਲ ਦੀ ਹੋਵੇ, ਤਾਂ ਹੀ ਕਿਸਾਨ ਆ ਜਿਹੜਾ ਸਫਲ ਹੋਵੇਗਾ, ਤਾਂ ਹੀ ਪੰਜਾਬ ਦਾ ਕਿਸਾਨ ਕੈਨੇਡਾ ਦੇ ਕਿਸਾਨ ਦੀ ਹੈ ਜਿਹੜੀ ਰੀਸ ਕਰੇਗਾ, ਕੈਨੇਡਾ ਦਾ ਨੱਕ ਨਹੀਂ ਕਰੂ। ਕਹਿੰਦੇ ਇੱਥੇ ਹੀ ਕੈਨੇਡਾ ਬਣਾਉਣਾ। ਭੁੱਲਰ ਸਾਹਿਬ ਕਹਿੰਦੇ ਕੈਨੇਡਾ ਤੁਸੀਂ ਇੱਥੇ ਹੀ ਸੋਚ ਰਹੇ ਹੋ ਵੀ ਕੈਨੇਡਾ ਇੱਥੇ ਹੀ ਬਣਾ ਦਈਏ। ਕਹਿੰਦੇ ਗਾਣਾ ਆਇਆ ਸੀ, ਕਹਿੰਦੇ ਡੂੰਘਾ ਹਲ ਪਾ ਲਾ, ਤੇ ਤੁਸੀਂ ਵੀ ਡੂੰਘਾ ਹਲ ਪਾ ਰੱਖਿਆ।
ਜੀ। ਪਹਿਲੀ ਗੱਲ ਤਾਂ ਮੈਂ ਤੁਹਾਨੂੰ ਇਹ ਕਹੂੰਗਾ ਵੀ ਜਿਹੜਾ ਡੂੰਘਾ ਵਾਲਾ ਹਲ ਵੇ, ਉਹ ਥੋੜਾ ਜਿਹਾ ਧਾਰਨਾ ਹੁਣ ਜਾਣੀ ਇਹਨੂੰ ਬਦਲੋ, ਇਹਨੂੰ ਕਹਿੰਦੇ ਵੀ ਅਕਲ ਨਾਲ ਵਾਹ ਵੇ, ਠੀਕ ਆ ਨਾ? ਤਾਂ ਇਹ ਜਾਣੀ ਹੁਣ ਦੇ ਵਕਤ ਦੇ ਮੁਤਾਬਕ ਸਾਰਥਕ ਹੋਏਗੀ। ਤਾਂ ਤੁਸੀਂ ਦੇਖਿਆ, ਜਿਵੇਂ ਤੁਸੀਂ ਕਿਹਾ ਵੀ ਤੁਸੀਂ ਇੱਥੇ ਹੀ ਕੈਨੇਡਾ ਬਣਾਈ ਹੋਈ ਆ, ਤਾਂ ਮੇਰਾ ਇੱਕ ਮਨ ਦੇ ਵਿੱਚ ਚੀਜ਼ ਹੈ ਵੀ ਜਿਸ ਤਰ੍ਹਾਂ ਨੌਜਵਾਨ ਬਾਹਰ ਵੀ ਹੁਣ ਵੀਜ਼ਿਆਂ ਦਾ ਉੱਥੇ ਹੋਰ ਪੱਕੇ ਨਹੀਂ ਹੋ ਰਹੇ, ਉੱਥੇ ਵੀ ਵਿਚਾਰਿਆਂ ਦੇ ਡਿਪਰੈਸ਼ਨ 'ਚ ਬੈਠੇ ਨੇ, ਵੀ ਆਪਾਂ ਕੋਈ ਇਹੋ ਜਿਹਾ ਮਾਡਲ ਤਿਆਰ ਕਰਕੇ ਆਪ ਸਾਡੀ ਨੌਜਵਾਨੀ ਨੂੰ ਦੇਈਏ ਜਿਹੜਾ ਕਿ ਉਹ ਕੈਨੇਡਾ ਜਾਣ ਕੰਨੀ ਜਾਂ ਹੋਰ ਵੀ ਜੌਬ ਕਰਨ ਲਈ ਇੱਕ ਤਰ੍ਹਾਂ ਦੇ ਜੌਬ ਕ੍ਰੀਏਟਰ ਬਣਨ, ਨਾ ਕਿ ਜੌਬ ਲੈਣ ਵਾਲੇ ਬਣਨ, ਉਹੋ ਜਿਹਾ ਮਾਹੌਲ ਤਿਆਰ ਕਰੀਏ। ਤਾਂ ਸਾਡਾ ਕਿੰਨੂ ਦੇ ਵਿੱਚ 1988 ਦਾ ਸਾਡਾ ਬਾਗ ਲੱਗਿਆ ਹੋਇਆ ਸੀ, 20 ਬਾਈ ਲੇਆਊਟ ਸੀ ਇਹਦੀ। ਇਹਦੇ ਵਿਚਾਲੇ ਜਿਹੜਾ ਵਿੱਚ ਥਾਂ ਸੀ, ਉਹਦੇ 'ਚ ਅਸੀਂ ਕਹਿ ਲਓ ਵੀ 2 ਸਾਲ ਪਹਿਲਾਂ ਮੈਂ ਟਰਾਇਲ ਸ਼ੁਰੂ ਕੀਤਾ ਡਰੈਗਨ ਫਰੂਟ ਦਾ, ਜਿਹੜਾ ਇਸ ਸਾਲ ਸਾਡਾ ਵਧੀਆ, ਬਹੁਤ ਵਧੀਆ ਫਰੂਟ ਸੀਗਾ ਤੇ ਸਾਡਾ ਤਕਰੀਬਨ ਕਹਿ ਲਓ ਵੀ 185 200 ਰੁਪਏ ਕਿਲੋ ਤੱਕ ਸਾਡਾ ਫਰੂਟ ਵਿਕਿਆ। ਤਾਂ ਮੈਂ ਜਾਣੀ ਜਿਹੜੀ ਇਕਨੋਮਿਕਸ ਲੈ ਕੇ ਚੱਲਦਾ ਵੀ ਇਹਦਾ ਏਕੜ ਦਾ 100 ਕੁਆਂਟਲ ਝਾੜ ਤੇ ਜੇ 100 ਰੁਪਏ ਵੀ ਸਾਡਾ ਵਿਕ ਜਾਏਗਾ ਤਾਂ ਵੀ ਇਹ 10 ਲੱਖ ਰੁਪਏ ਦਾ ਏਕੜ ਚੋਂ, ਜਾਣੀ ਪ੍ਰੈਕਟੀਕਲੀ ਮੈਂ ਦੱਸ ਸਕਦਾ ਵੀ ਹੋ ਸਕਦਾ। ਤੇ ਐਤਕੀ ਸਾਡਾ ਪਹਿਲਾ ਫਰੂਟ ਸੀਗਾ, ਬਹੁਤ ਵਧੀਆ ਅਸੀਂ ਇਹਦੇ ਤੇ ਆ ਵੀ ਦੂਸਰਾ ਕਿੰਨੂ ਜਿਹੜਾ ਤੁਸੀਂ ਦੇਖ ਰਹੇ ਹੋ 4-5 ਕੁਇੰਟਲ ਹਰੇਕ ਬੂਟੇ ਤੇ ਫਰੂਟ ਆ, ਤੇ ਐਤਕੀ ਦੇ ਰੇਟ ਮੁਤਾਬਕ ਇਹ ਵੀ ਵਧੀਆ ਸੋਹਣਾ ਰੇਟ ਦੇਊਗਾ। ਤੇ ਫਿਰ ਇਹ 'ਚ ਪਪੀਤਾ ਲਾਵਾਂਗੇ ਜਿਹੜੀ ਸਾਡੀ ਨਰਸਰੀ ਤਿਆਰ ਆ। ਮੇਰਾ ਕਹਿਣ ਤੋਂ ਭਾਵ ਇਹ ਆ ਵੀ ਕੋਈ ਇਹੋ ਜਿਹਾ ਮਾਡਲ ਤਿਆਰ ਕਰਕੇ ਆਪਾਂ ਯੂਥ ਨੂੰ ਦਿਖਾਈਏ ਵੀ 15 ਤੋਂ 20 ਲੱਖ ਰੁਪਏ ਵੀ ਇਨਕਮ ਤੁਸੀਂ ਇੱਕ ਏਕੜ ਚੋਂ ਕਰ ਸਕਦੇ ਹੋ। ਨਿਰਾਸ਼ ਨਾ ਹੋ, ਅਸੀਂ ਤੁਹਾਡੇ ਲਈ ਸੋਚ ਰਹੇ ਹਾਂ। ਤੁਹਾਨੂੰ ਇੱਥੇ ਅਸੀਂ ਹਾਰਟੀਕਲਚਰ ਦੀ ਜਿਹੜੀਆਂ ਫ੍ਰੀ ਟ੍ਰੇਨਿੰਗਾਂ ਮੈਥੋਂ ਲੈ ਸਕਦੇ ਹੋ ਤੁਸੀਂ, ਤੇ ਮੈਨੂੰ ਖੁਸ਼ੀ ਹੋਊ ਜਦੋਂ ਤੁਸੀਂ ਸਾਡੇ ਨਾਲ ਜੁੜ ਕੇ ਇੱਕ ਪੰਜਾਬ ਨੂੰ ਨਵੀਂ ਰਾਹ ਦੇਵੋਗੇ।
ਕਿੰਨਾ ਖਰਚਾ ਕਿੰਨਾ ਕੁ ਹੋ ਜਾਂਦਾ? ਤੁਸੀਂ ਲਾਇਆ ਕਿੰਨੂ ਦੇ ਬਾਗ ਦੇ ਵਿੱਚ ਲਾਇਆ, ਖੰਭੇ ਵੀ ਲਗਾਏ ਆ, ਤਾਰ ਲਗਾਈ ਹੈ, ਤੇ ਇਸ ਦੀ ਆਪਾਂ ਜੇ ਬੀਜ ਕਹਿ ਦਈਏ ਜਾਂ ਇਹਦਾ ਲੈ ਕੇ ਉਹ ਕਿੰਨਾ ਖਰਚਾ ਕਿੰਨਾ ਕੁ ਪੈ ਜਾਂਦਾ?
ਇਹ ਤਕਰੀਬਨ ਜੇ ਤਾਂ ਆਪਾਂ ਨਰੋਲ ਹੀ ਡਰੈਗਨ ਕਰਨਾ ਜੀ, ਇੱਕ ਏਕੜ ਪੂਰਾ ਡਰੈਗਨ ਕਰਨਾ ਤਾਂ 6.5-7 ਲੱਖ ਰੁਪਏ ਦੀ ਇਨਵੈਸਟਮੈਂਟ ਆ ਪਲਾਂਟ ਮਟੀਰੀਅਲ, ਕਿਉਂਕਿ ਇਹ ਜਿਹੜਾ ਤੁਸੀਂ ਦੇਖ ਰਹੇ ਹੋ ਇਹਨੂੰ ਟਰੈਲ ਸਿਸਟਮ ਕਹਿੰਦੇ ਆ। ਆਮ ਜਿਵੇਂ ਪਹਿਲਾਂ ਚੱਲਦਾ ਸੀ ਉਹਨੂੰ ਰਿੰਗ ਸਿਸਟਮ ਕਹਿੰਦੇ ਸੀ। ਰਿੰਗ ਸਿਸਟਮ 'ਚ ਤਕਰੀਬਨ 1200 ਬੂਟਾ ਪੈਂਦਾ ਸੀ, ਇਹ ਸਮਝ ਲਓ ਵੀ 5000 ਦੇ ਕਰੀਬ ਸਾਡਾ ਬੂਟਾ ਏਕੜ 'ਚ ਪੈ ਜਾਂਦਾ, ਜਿਹਦੇ ਨਾਲ ਸਾਡੀ ਝਾੜ ਜ਼ਿਆਦਾ ਹੋ ਜਾਂਦਾ ਗਾ। ਇਹਦੇ ਕੋਲ ਪਲਾਂਟ ਮਟੀਰੀਅਲ ਦੇ ਖਰਚਾ, ਉਦੋਂ ਬਾਅਦ ਪਿੱਲਰ ਤੇ ਜਿਹੜੀਆਂ ਤਾਰ ਵਗੈਰਾ ਸਾਰੀ ਪੈਣੀ ਆ, ਤਕਰੀਬਨ 7 ਲੱਖ ਰੁਪਏ ਦੀ ਇਨਵੈਸਟਮੈਂਟ ਹੈ। ਉਦੋਂ ਬਾਅਦ ਕਹਿ ਲਓ ਵੀ ਉਹ ਇੱਕ ਸਾਲ 'ਚ ਹੀ ਆਪਣੀ ਇਨਵੈਸਟਮੈਂਟ ਆ ਜਿਹੜੀ ਇਹ ਪੂਰੀ ਕਰ ਦਿੰਦਾ। ਤੇ
ਉਹਨਾਂ ਸਾਹਿਬ ਸਾਂਭ ਸੰਭਾਲ ਕਿਵੇਂ ਕਰਨੀ ਪੈਂਦੀ ਹੈ? ਜਿਵੇਂ ਦੂਸਰੀਆਂ ਖੇਤੀ ਕਰਦੇ ਹੋ ਤੁਸੀਂ, ਕਿੰਨੂ ਕਰਦੇ ਹੋ, ਕਾਫੀ ਨੌਲੇਜ ਹੁੰਦੀ ਹੈਗੀ ਹੈ, ਪਰ ਇਹਦੀ ਨੌਲੇਜ ਨਹੀਂ ਹੈਗੀ। ਦੂਜੀ ਕਟਾਈ ਦਾ ਵੀ ਹੋ ਜਾਂਦਾ ਵੀ ਕਿਵੇਂ ਇਹਦਾ ਫਲ ਦੀ ਕਟਾਈ ਕਰਨੀ ਹੈ, ਕਿਵੇਂ ਵੇਚਣਾ ਹੈਗਾ।
ਇਹ ਤੁਹਾਡਾ ਕੁਐਸਚਨ ਬਹੁਤ ਵਧੀਆ, ਕਿਉਂਕਿ ਹੁਣ ਪਿਛਲੇ ਸਾਲ ਸੀ ਮੈਂ ਕੈਨੇਡਾ ਚਲਿਆ ਗਿਆ ਸੀ ਤੇ ਮੈਨੂੰ ਵੀ ਇਹਨੂੰ ਪੰਜਾਬ ਦੇ ਮੁਤਾਬਕ ਇਹਦੇ ਸੁਭਾਅ ਦਾ ਨਹੀਂ ਸੀ ਪਤਾ ਵੀ ਪੰਜਾਬ 'ਚ ਕਿਸ ਤਰ੍ਹਾਂ ਡੀਲ ਕਰੇਗਾ। ਮੇਰੇ ਬੰਦੇ ਸੀ ਜਿਹੜੇ ਇੱਥੇ, ਮੈਂ ਉਹਨਾਂ ਨੂੰ ਪੁੱਛ ਲੈਂਦਾ, ਮੈਨੂੰ ਵੀਡੀਓ ਕਾਲ ਕਰਾਓ ਵੀ ਬਾਈ ਜੀ ਠੀਕ ਆ ਠੀਕ ਆ। ਤੇ ਹਾਲਾਂਕਿ ਇਹਨੂੰ ਇਹ ਇੱਕ ਫੰਗਸ ਦਾ ਸ਼ਿਕਾਰ ਹੋਇਆ ਸੀ। ਮੇਰੇ ਵਾਪਸ ਆਉਂਦੇ ਨੂੰ ਤਕਰੀਬਨ ਸਾਡਾ 13,000 ਬੂਟੇ ਚੋਂ 5000 ਬੂਟਾ ਮਰ ਗਿਆ ਸੀ। ਤੇ ਹੁਣ ਮੈਂ ਜੇ ਕਹਿ ਲਓ ਵੀ ਇਹਦਾ ਹਰ ਤਰ੍ਹਾਂ ਦਾ ਜਿਹੜਾ ਇਹਦੇ ਤੇ ਕੋਈ ਡਿਜੀਜ਼ ਆਉਂਦੀ ਆ ਹੋਰ ਆ, ਇਸ ਸਾਲ ਮੇਰੀ ਪੂਰੀ ਇਹ ਤੇ R&D ਹੋ ਗਈ ਆ। ਕੋਈ ਇਹੋ ਜਿਹੀ ਦਿੱਕਤ ਨਹੀਂ ਵੀ ਇੱਕ ਵੀ ਪਲਾਂਟ ਸਾਡਾ ਮਰ ਗਿਆ ਹੋਵੇ, ਜਾਂ ਤੁਸੀਂ ਦੇਖ ਰਹੇ ਹੋ ਵੀ ਗਰਮੀ ਦਾ ਜਿਹੜਾ ਇਹਦੇ ਤੇ ਖਾਸ ਪ੍ਰਕੋਪ ਇਹ ਝੱਲਦਾ ਨਹੀਂਗਾ। ਉਹਦੇ ਲਈ ਅਸੀਂ ਬੈੱਡ ਦੇ ਦੋਨੇ ਪਾਸੇ ਜੰਤਰ ਲਾਇਆ ਸੀਗਾ, ਜੰਤਰ ਨੇ ਉੱਪਰ ਛਾਂ ਕਰਤੀ ਤੇ ਇਸ ਵਾਰ ਸਾਡਾ ਗਰਮੀ ਨੇ ਵੀ ਨੁਕਸਾਨ ਕੀਤਾ। ਹੁਣ ਪੰਜਾਬ ਕੰਡੀਸ਼ਨ ਦੇ ਵਿੱਚ ਜੋ ਇਹਨੂੰ ਚਾਹੀਦਾ ਸੀ, ਇਹਦਾ ਸੁਭਾਅ ਮੁਤਾਬਕ ਆਪਾਂ ਸਾਰਾ ਇੱਕ ਤਰ੍ਹਾਂ ਦੀ ਪੈਕੇਜ ਪ੍ਰੈਕਟਿਸ ਜਿਹੜੀ ਹੈਗੀ ਆ ਉਹ ਤਿਆਰ ਕਰ ਲਈ ਆ, ਤੇ ਜਿਹਦੇ ਕਰਕੇ ਵੀ ਜਿਹੜਾ ਹੋਰ ਕੋਈ ਫਾਰਮਰ ਆ ਉਹ ਪੰਜਾਬ ਦੇ ਵਿੱਚ ਇਹ ਕਰਨਾ ਚਾਹੁੰਦਾ ਤਾਂ ਉਹਨੂੰ ਕੋਈ ਦਿੱਕਤ ਨਾ ਆਊਗੀ।
ਕਿੰਨਾ ਝਾੜ ਕਿੰਨਾ ਨਿਕਲਿਆ ਇਸ ਵਾਰ ਤੁਹਾਡਾ? ਭਾਵੇਂ ਜੇ ਪਹਿਲਾਂ ਟਰਾਇਲ ਟਾਪ ਪਹਿਲੇ ਹੀ ਕਹਿ ਸਕਦੇ ਆ, ਕਿੰਨਾ ਝਾੜ ਨਿਕਲਿਆ ਇੱਕ ਏਕੜ ਚੋਂ ਤੇ ਇਸ ਨੂੰ ਮਾਰਕੀਟਿੰਗ ਕਿੰਨੀ ਕੁ ਸੌਖੀ ਰਹੀ ਹੈਗੀ?
ਹਾਂਜੀ। ਦੇਖੋ, ਇਸ ਵਾਰ ਤਾਂ ਸਾਡਾ ਤਕਰੀਬਨ ਮੈਂ ਕਹੂੰਗਾ 40 ਕੁ ਕੁਆਂਟਲ ਏਕੜ ਦਾ ਝਾੜ ਹੋਏਗਾ, 40-45 ਕੁਆਂਟਲ। ਤੇ ਉਹਦੇ ਅਗਲੇ ਸਾਲ ਜਿਹੜਾ ਹੈਗਾ, ਜਿਸ ਤਰ੍ਹਾਂ ਹੁਣ ਜੇ ਤੁਸੀਂ ਦਿੰਦੇ ਵੀ ਪੂਰਾ ਭਰ ਗਿਆ ਇਹ, ਅਗਲੇ ਸਾਲ 100 ਕੁਇੰਟਲ ਪਲੱਸ ਇਹਦਾ ਝਾੜ ਹੋਏਗਾ ਜੀ। ਜਿਸ ਤਰ੍ਹਾਂ ਇਹਦੀ ਮੈਂ ਇਹਦਾ ਸੁਭਾਅ ਦੇਖਿਆ ਵੀ ਕਿਸ ਤਰ੍ਹਾਂ ਇਹ ਗਰੋਥ ਕਰ ਰਿਹਾ, ਕਿਵੇਂ ਕਰਦਾ, ਮੈਨੂੰ ਆਸ ਆ ਵੀ ਆਪਾਂ ਇਹਨੂੰ 200 ਕੁਇੰਟਲ ਤੇ ਵੀ ਲਿਜਾ ਸਕਦੇ ਹਾਂ।
ਤੇ ਭੁੱਲਰ ਸਾਹਿਬ, ਦੂਜਾ ਸਵਾਲ ਮੇਰਾ ਇਹ ਹੈ, ਹੁਣ ਤੁਸੀਂ ਕਿੰਨੂ ਦੇ ਵਿੱਚ ਲਗਾਇਆ, ਕੀ ਕਿੰਨੂ ਦੇ ਉੱਤੇ ਇਹਦਾ ਅਸਰ ਤਾਂ ਨਹੀਂ ਪੈਂਦਾ, ਜਾਂ ਇਹ ਕਿੰਨੂ ਇਹਦਾ ਅਸਰ ਪੈਂਦਾ, ਜਿਵੇਂ ਦੋ ਤਿੰਨ ਫਸਲਾਂ ਆਪਾਂ ਇੱਕ ਖੇਤ 'ਚ ਲਾ ਦਿੰਦੇ ਹਾਂ, ਇੱਕ ਦੂਜੀ ਫਸਲਾਂ ਦੇ ਉੱਤੇ ਅਸਰ ਪੈ ਜਾਂਦਾ ਹੈ, ਜਾਂ ਇੱਕ ਦੂਜੀ ਨਾਲ ਬਿਮਾਰੀ ਆ ਜਾਂਦੀ ਹੈ, ਕਦੇ ਇੱਕ ਨੂੰ ਬਿਮਾਰੀ ਆ ਗਈ ਤਾਂ ਉਹ ਬਿਮਾਰੀ ਦੇ ਤੇ ਤੁਸੀਂ ਹੁਣ ਪਪੀਤਾ ਲਾਉਣ ਦੀ ਵੀ ਸੋਚ ਰਹੇ ਹੋ, ਕਿ ਲੱਗਦਾ ਨਹੀਂ ਕੋਈ ਤਿੰਨਾਂ ਦੇ ਉੱਤੇ ਕੋਈ ਅਸਰ ਪਿਆ ਕਰੂਗਾ?
ਦੇਖੋ, ਇਹ ਸਾਰਾ ਕੁਝ ਜਿਹੜਾ ਸੰਭਵ ਹੈ ਉਹ ਡ੍ਰਿਪ ਇਰੀਗੇਸ਼ਨ ਨਾਲ, ਟੈਕਨੋਲੋਜੀ ਨਾਲ ਸੰਭਵ ਹੋ ਸਕਦਾ। ਸਾਡਾ ਜਿਹੜਾ ਡ੍ਰਿਪ ਦੇ ਉੱਤੇ ਪਾਣੀ ਆ ਉਹ ਪਾਈਪਲਾਈਨ ਵੱਖਰੀ ਆ, ਜਿਹੜੀ ਡਰੈਗਨ ਤੇ ਪਾਈਪਲਾਈਨ ਪਾਈ ਹੋਈ ਆ ਡ੍ਰਿਪ ਇਰੀਗੇਸ਼ਨ ਵਾਲੀ ਉਹ ਵੱਖਰੀ ਆ, ਪਪੀਤੇ ਤੇ ਵੱਖਰੀ ਹੋਏਗੀ। ਜਦੋਂ ਇਹਨਾਂ ਨੂੰ ਜਾਣੀ ਪਾਣੀ ਚਾਹੀਦਾ ਉਹਨੂੰ ਉਸ ਤਰ੍ਹਾਂ ਮਿਲੇਗਾ, ਇਹਨੂੰ ਇਸ ਤਰ੍ਹਾਂ ਮਿਲੇਗਾ। ਇਹਨਾਂ ਦੀ ਡਿਮਾਂਡ ਦੇ ਮੁਤਾਬਕ ਹੀ ਜਿਵੇਂ ਅਸੀਂ ਇਹਨਾਂ ਦੀ ਡਿਮਾਂਡ ਪੂਰੀ ਕਰਾਂਗੇ ਨਿਊਟ੍ਰੈਂਟ ਦੀ ਹੋਰ, ਤਾਂ ਕੋਈ ਇਹਦਾ ਫਰਕ ਨਹੀਂ ਪੈਂਦਾ, ਕਿਉਂਕਿ ਇਹਨਾਂ ਦਾ ਜੇ ਜਦੋਂ ਇੰਟਰਕ੍ਰੋਪਿੰਗ ਹੁੰਦੀ ਆ ਤਾਂ ਇਹਨਾਂ ਦਾ ਕਹਿ ਲਓ ਫਰਟੀਲਾਈਜ਼ਰ ਜਾਂ ਰੂਟਸ ਦਾ ਆਪਸ ਕੰਪੀਟੀਸ਼ਨ ਹੁੰਦਾ। ਜਿਹੜੀ ਡਰੈਗਨ ਫਰੂਟ ਦੀ ਕਹਿ ਲਓ ਵੀ ਜੜ ਆ ਗਈ, ਇਹ 6 ਇੰਚ ਡੂੰਘੀ ਜਾਂਦੀ ਆ ਤੇ 6 ਇੰਚ ਪਾਸੇ, ਜਾਣੀ ਬੈੱਡ ਬੈੱਡ 'ਚ ਹੀ ਰਹਿੰਦੀ ਆ, ਜਿਹਦਾ ਕੰਪੀਟੀਸ਼ਨ ਕਿੰਨੂ ਨਾਲ ਨਹੀਂ ਹੁੰਦਾ। ਬਾਕੀ ਜੋ ਕਿੰਨੂ ਦੀ ਰਿਕੁਆਇਰਮੈਂਟ ਆ, ਅਸੀਂ ਥਰੂ ਡ੍ਰਿਪ ਸਾਰੀ ਉਹਦੀ ਉੱਥੇ ਪੂਰੀ ਕਰਦੇ ਹਾਂ ਤੇ ਇੱਧਰ ਪੂਰੀ ਕਰਦੇ ਹਾਂ। ਇਹੋ ਜਿਹੀ ਦਿੱਕਤ ਨਹੀਂ ਆਉਂਦੀ, ਜਾਣੀ ਤਕਨੀਕ ਨਾਲ ਸਭ ਕੁਝ ਸੰਭਵ ਆ ਤੇ ਆਪਾਂ ਤੁਹਾਨੂੰ ਕਰਕੇ ਦਿਖਾਇਆ ਹੋਇਆ ਜੀ।
ਜੇ ਲੱਗਦਾ ਵੀ ਕਿਸਾਨ ਹੋਰ ਕਰਨ ਤਾਂ ਚੰਗਾ ਮੁਨਾਫਾ ਹੋ ਸਕਦਾ। ਦੂਜੀ ਗੱਲ, ਸਰਕਾਰਾਂ, ਲੱਗਦਾ ਵੀ ਸਰਕਾਰਾਂ ਨਹੀਂ ਮਦਦ ਕਰਦੀਆਂ, ਜੇ ਸਰਕਾਰਾਂ ਮਦਦ ਕਰਨ ਤਾਂ ਕਿਸਾਨ ਕਾਮਯਾਬ ਹੋਰ ਹੋ ਸਕਦਾ।
ਜੀ। ਸਰਕਾਰ ਦੇ ਵਿੱਚ ਇਹ ਵੀ ਸਰਕਾਰਾਂ ਕੋਲੇ ਜੋ ਸਕੀਮਾਂ ਹੈਗੀਆਂ, ਹੁਣ ਉਹ ਸਰਕਾਰ ਕੋਲੇ ਐਕਸਟੈਂਸ਼ਨ ਵਰਕਰ ਦੀ ਬਹੁਤ ਘਾਟ ਆ ਗਈ। ਕਹਿ ਲਓ ਵੀ ਬਾਗਬਾਨੀ ਮਹਿਕਮਾ ਹੀ ਕਹਿ ਲਓ, ਜਾਂ ਤੇ ਇਹਦੇ ਵਿੱਚ ਜਿਹੜੇ ਪ੍ਰਸਾਰ ਸਿੱਖਿਆ ਵਾਲੇ ਪਹਿਲਾਂ ਆਫੀਸਰ ਹੁੰਦੇ ਸੀ, HDO ਸਾਹਿਬਾਨ, ਉਹਨਾਂ ਦੀ ਗਿਣਤੀ ਬਹੁਤ ਘੱਟ ਆ, ਜਿਹੜੀ ਕਿ ਫਾਰਮਰ ਨੂੰ ਸਰਕਾਰ ਦੀਆਂ ਸਕੀਮਾਂ ਦਾ ਪਤਾ ਹੀ ਨਹੀਂ ਲੱਗਦਾ। ਹਾਲਾਂਕਿ ਸਰਕਾਰ, ਸੈਂਟਰ ਸਰਕਾਰ ਵੱਲੋਂ ਵੀ ਜਿਹੜਾ ਨੈਸ਼ਨਲ ਹਾਰਟੀਕਲਚਰ ਮਿਸ਼ਨ ਆ, ਬਹੁਤ ਉਹਦੇ ਤੇ ਦਿੱਤਾ ਰਿਹਾ। ਡਰੈਗਨ ਫਰੂਟ ਤੇ ਵੀ ਸਰਕਾਰ ਨੇ ਕਹਿ ਲਓ ਵੀ ਜਿਹੜਾ ਹਾਰਟੀਕਲਚਰ ਮਿਸ਼ਨ 'ਚ ਇਹਦੇ ਤੇ ਸਬਸਿਡੀ ਆ ਲਾਉਣ ਦੇ ਉੱਤੇ ਵੀ ਇਹ ਹੈ, ਪਰ ਜਿਹੜੀ ਸਰਕਾਰ ਨੂੰ ਐਕਸਟੈਂਸ਼ਨ ਵਰਕਰ ਜਿਹੜੇ ਹੈਗੇ ਆ ਉਹ ਪੂਰੇ ਕਰਨੇ ਪੈਣਗੇ ਤਾਂ ਕਿ ਸਰਕਾਰੀ ਸਕੀਮਾਂ ਫਾਰਮਰ ਨੂੰ ਪਤਾ ਲੱਗ ਸਕੇ।
ਬਿਲਕੁਲ, ਇਹ ਸਨ ਸੁਖਪਾਲ ਸਿੰਘ ਭੁੱਲਰ, ਜੋ ਆਪਣੇ ਕਿੰਨੂ ਦੇ ਨਾਲ ਨਾਲ ਡਰੈਗਨ ਦੀ ਖੇਤੀ ਕਰ ਰਹੇ ਤੇ ਚੰਗਾ ਮੁਨਾਫਾ ਜਿਹੜਾ ਕਮਾ ਰਹੇ ਨੇ। ਭਾਵੇਂ 2 ਸਾਲ ਤੋਂ ਲਗਾਤਾਰ ਇਹਨਾਂ ਵੱਲੋਂ ਟ੍ਰਾਇਲ ਚਲਾਇਆ ਜਾ ਰਿਹਾ ਸੀ, ਪਰ ਇਸ ਸਾਲ ਆ ਜਿਹੜਾ ਇਹਨਾਂ ਨੇ ਮੁਨਾਫਾ ਕਮਾਇਆ ਤੇ ਆਉਣ ਵਾਲੇ ਸਮੇਂ 'ਚ ਹੋਰ ਵੀ ਇਸ ਤੋਂ ਮੁਨਾਫਾ ਵੱਧ ਕਮਾਉਣ ਦੀ ਹੈ ਜਿਹੜੀ ਉਮੀਦ ਰੱਖਦੇ ਨੇ ਤੇ ਮਿਹਨਤ ਕਰਕੇ ਹੋਰ ਅੱਗੇ ਵਧਣ ਦੀ ਗੱਲ ਕਰ ਰਹੇ ਨੇ। ਮਨੀਸ਼ ਗਰਗ, PTC news, Maur, Bathinda.